ਜੀ ਆਪਾਂ ਸਹਸਕ੍ਰਿਤੀ ਦੀ ਸੰਥਿਆ ਕਰ ਰਹੇ ਹਾਂ ਤੇ ਨਾਲ ਮਹਿੰਗੇ ਸ਼ਬਦ ਜਿਹੜੇ ਨੇ ਉਹਨਾਂ ਦੇ ਉਚਾਰਨ ਤੇ ਉਹਨਾਂ ਦੇ ਵਿਸਰਾਮ। ਪੰਕਤੀ ਲਿਖੀ ਤੁਸੀਂ ਵੇਖ ਰਹੇ ਹੋ, ਅਧਰੰ ਧਰੰ ਧਾਰਨ ਹੈ, ਇੱਥੇ ਵਿਸਰਾਮ ਹੈ। ਉਸ ਨੂੰ ਅਧਰੰਗ ਬੋਲਣਾ ਹੈ, ਐੜਾ ਜਿਹੜਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ, ਅਧਰੰਗ।
ਅਧਰੰਗ।
ਹਾਂ, ਅਧਰੰਗ ਨਹੀਂ ਪੜ੍ਹਨਾ, ਅਧਰੰਗ ਪੜ੍ਹਨਾ ਹੈ। ਅਧਰੰਗ ਧਰੰਗ ਧਾਰਨਾ ਹੈ, ਇੱਥੇ ਵਿਸਰਾਮ ਹੈ। ਨਿਰਧਨੰ, ਨਿਰਧਨੰ ਪੜ੍ਹਨਾ ਹੈ। ਨਿਰਧਨੰ ਧਨ ਨਾਮ ਨਰਹਰ ਹੈ, ਨਰਹਰ ਹੈ, ਹਾਂ, ਇਕੱਠਾ ਹੀ ਉਚਾਰਨ ਕਰਨਾ ਹੈ।
ਨਰਹਰ ਹੈ।
ਅਨਾਥ ਨਾਥ ਗੋਬਿੰਦ ਹੈ, ਇੱਥੇ ਵਿਸਰਾਮ ਹੈ। ਗੋਬਿੰਦ ਹੈ ਹੋੜਾ ਲੱਗਾ ਹੈ, ਹੋੜੇ ਦੀ ਆਵਾਜ਼ ਕਰਨੀ ਹੈ, ਔਂਕੜ ਦੀ ਆਵਾਜ਼ ਉਚਾਰਨ ਨਹੀਂ ਕਰਨੀ। ਇੱਥੇ ਐੜਾ ਲੱਗਾ ਹੈ, ਉੱਥੇ ਐੜਾ ਨਹੀਂ ਲੱਗਾ, ਉਹ ਕੱਲਾ ਨਾਥ ਹੈ। ਇਹ ਐੜੇ ਦੇ ਨਾਲ ਉਚਾਰਨ ਕਰਨਾ ਅਨਾਥ। ਅਨਾਥ ਨਾਥ ਗੋਬਿੰਦ ਹੈ। ਬਲਹੀਣ ਬਲ ਕੇਸਵ ਹੈ, ਬਲਹੀਣ ਬਲ ਕੇਸਵ ਹੈ, ਕੇਸਵ ਹੈ ਉਚਾਰਨ ਕਰਨਾ। ਸਮਝ ਲੱਗੀ ਸਾਰੀ?
ਹਾਂਜੀ।
ਪੰਕਤੀ ਆਉਂਦੀ ਹੈ ਸਰਬ ਭੂਤ ਦਇਆਲ ਅਚੁੱਤ, ਇੱਥੇ ਵਿਸਰਾਮ ਹੈ, ਇਸ ਨੂੰ ਦਇਆਲ ਬੋਲਣਾ ਹੈ। ਠੀਕ ਆ, ਦਇਆਲ, ਹਾਂ, ਅਚੁੱਤ, ਇੱਥੇ ਵਿਸਰਾਮ ਹੈ। ਦੀਨ ਬਾਂਧਵ, ਬਾਂਧਵ ਉਚਾਰਨ ਕਰਨਾ ਹੈ। ਦੀਨ ਬਾਂਧਵ ਦਾਮੋਦਰ ਹੈ, ਦਾਮੋਦਰ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਦਾਮੋਦਰ ਹੈ,
ਸਰਬੱਗ ਪੂਰਨ ਪੁਰਖ ਭਗਵਾਨ ਹੈ, ਇੱਥੇ ਵਿਸਰਾਮ ਹੈ, ਭਗਵਾਨ ਹੈ। ਸਰਬੱਗ ਉਚਾਰਨ ਕਰਨਾ, ਇੱਥੇ ਗੱਗੇ ਦੇ ਪੈਰ ਵਿੱਚ ਜਈਆ ਲੱਗਾ ਹੈ ਤੇ ਉਚਾਰਨ ਵਾਸਤੇ ਗੱਗੇ ਸਿਆਰੀ ਐੜਾ ਲੱਗ ਜਾਣਾ। ਠੀਕ ਆ, ਇੱਥੇ ਇਹਨੇ ਐੜਾ ਬਣ ਜਾਣਾ ਸਰਬੱਗ।
ਸਰਬੱਗ।
ਹਾਂ, ਸਰਬੱਗ ਪੂਰਨ ਪੁਰਖ ਭਗਵਾਨ ਹੈ, ਇੱਥੇ ਵਿਸਰਾਮ। ਭਗਤ ਵਛਲ ਕਰੁਣਾਮय ਹੈ, ਕਰੁਣਾਮय ਹੈ, ਇਕੱਠਾ ਹੀ ਉਚਾਰਨ ਕਰਨਾ ਹੈ।
ਕਰੁਣਾਮय ਹੈ।
ਹਾਂ, ਕੱਕਾ ਰਾਰੇ ਔਂਕੜ ਨਾਣੇ ਕੰਨਾ, ਕਰੁਣਾ ਮੰਮਾ ਯਈਆ ਹਾਹਾ, ਕਰੁਣਾਮय ਹੈ,
ਕਰੁਣਾਮय ਹੈ।
ਸਮਝ ਲੱਗ ਗਈ ਨਾ?
ਹਾਂਜੀ।
ਸਾਰੀ ਪੰਕਤੀ ਸਮਝ ਲੱਗ ਗਈ?
ਜੀ।
ਪੰਕਤੀ ਆਉਂਦੀ ਹੈ ਘਟ ਘਟ ਬਸੰਤ ਬਾਸਦੇਵ ਹੈ, ਇੱਥੇ ਵਿਸਰਾਮ ਹੈ।
ਇਹਨੂੰ ਬਾਸੋ ਨਹੀਂ ਕਹਿਣਾ, ਬਾਸਦੇਵ ਹੈ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਘਟ ਘਟ ਬਸੰਤ ਬਾਸਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਇਕੱਠੇ ਉਚਾਰਨ ਕਰਨਾ, ਪਰਮੇਸ਼ਰ ਹੈ। ਸੱਸੇ ਦੇ ਔਂਕੜ ਲੱਗਾ, ਸੁਰ ਹੈ, ਸੱਸੇ ਔਂਕੜ ਰਾਰਾ ਤੇ ਹਾਹਾ, ਸੁਰ ਹੈ, ਪਰਮੇਸ਼ਰ ਹੈ।
ਪਰਮੇਸ਼ਰ ਹੈ।
ਹਾਂ। ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ, ਇੱਥੇ ਵਿਸਰਾਮ ਹੈ। ਕਿਰਪਾਲ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਕਿਰਪਾਲ ਨਹੀਂ ਬੋਲਣਾ। ਜੇ ਕਿਰਪਾਲ ਬੋਲਦੇ ਆ ਤੇ ਪੂਰਾ ਰਾਰਾ ਲੱਗਦਾ, ਇੱਥੇ ਲੱਗਾ ਪੈਰ ਵਿੱਚ ਰਾਰਾ, ਕਿਰਪਾਲ। ਪ੍ਰਸਾਦੰ, ਪ੍ਰਸਾਦੰ ਤੇ ਆਣ ਕੇ ਵਿਸਰਾਮ ਲਾਉਣਾ ਹੈ। ਨਹਿ ਬਿਸਰੰਤ, ਇੱਥੇ ਜਮਕੀ ਹੈ। ਨਹਿ ਬਿਸਰੰਤ, ਇੱਥੇ ਜਮਕੀ ਹੈ। ਐਸ ਬਿਸਰੰਤ ਤੇ ਤੇ ਐਸ ਬਿਸਰੰਤ ਤੇ ਜਮਕੀ ਲਾਉਣੀ ਹੈ ਦੋਨੇ। ਇੱਥੇ ਜਮਕੀ ਹੈ, ਇੱਥੇ ਵੀ ਜਮਕੀ ਲਾਉਣੀ ਹੈ। ਤੇ ਇਸ ਪੰਕਤੀ ਦਾ ਵਿਸਰਾਮ ਇੱਥੇ ਪ੍ਰਸਾਦੰ ਤੇ ਆ। ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ ਹੈ, ਨੰਨੇ ਕੰਨਾ ਲਾ ਕੇ ਨਾਰਾਇਣ ਹੈ, ਇਸ ਤਰ੍ਹਾਂ ਉਚਾਰਨ ਕਰਨਾ।
ਨਾਰਾਇਣ ਹੈ।
ਹਾਂ, ਨਾਰਾਇਣ ਹੈ। ਨੰਨਾ ਜਿਹੜਾ ਨੰਨਾ ਲੱਗਿਆ ਤੇ ਕੰਨਾ ਲੱਗਾ, ਇਹ ਖਿਆਲ ਰੱਖਣਾ ਕਿ ਨੰਨੇ ਨੂੰ ਕੰਨਾ ਲਾ ਕੇ ਉਚਾਰਨ ਹੋਵੇ। ਨਾਰਾਇਣ ਹੈ। ਹਾਂ। ਘਟ ਘਟ ਬਸੰਤ ਬਾਸਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ ਹੈ। ਸਾਰੀ ਪੰਕਤੀ ਸਮਝ ਲੱਗ ਗਈ ਹੈ? ਕੋਈ ਵਿਸਰਾਮ, ਕੋਈ ਪੰਕਤੀ ਸਮਝ ਨਾ ਲੱਗੀ ਦੱਸ ਸਕਦੀ, ਪੁੱਛ ਸਕਦੀ।
ਪਹਿਲੀ ਪੰਕਤੀ ਦਾ ਵਿਸ਼ਰਾਮ ਕਿੱਥੇ?
ਐਸ ਦਾ?
ਹਾਂਜੀ।
ਹਾਂ, ਘਟ ਘਟ ਬਸੰਤ ਬਾਸਦੇਵ ਹੈ, ਇੱਥੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਬਾਸਦੇਵ ਹੈ ਤੇ ਇੱਥੇ ਵਿਸਰਾਮ ਲਾ ਦੇਣਾ ਹੈ। ਪਾਰ ਬ੍ਰਹਮ ਪਰਮੇਸ਼ਰ ਹੈ। ਫਿਰ ਇਸ ਪੰਕਤੀ ਦਾ ਵਿਸਰਾਮ ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਪ੍ਰਸਾਦੰ ਤੇ ਵਿਸਰਾਮ। ਨਹਿ ਬਿਸਰੰਤ ਜਮਕੀ, ਨਹਿ ਬਿਸਰੰਤ ਜਮਕੀ, ਇੱਥੇ ਨਾਰਾਇਣ ਹੈ। ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।